ਅੰਦਰ ਪੰਜਾਬ ਦੇ ਜੋ ਹੜ੍ਹਾਂ ਕਾਰਨ ਹਾਲਾਤ ਬਣੇ ਹੋਏ ਨੇ, ਜੋ ਬਹੁਤ ਭਿਆਨਕ ਸਮਾਂ ਹੜ੍ਹਾਂ ਕਰਕੇ ਚੱਲ ਰਿਹਾ ਹੈ। ਸੋ ਬਹੁਤ ਸਾਰੇ ਨਗਰਾਂ ਦੇ ਵਿੱਚੋਂ ਜਿੱਥੇ ਕੀ ਆ ਵੀ ਹੜ੍ਹ ਆਏ ਹੋਏ ਨੇ, ਬਹੁਤ ਜਾਨੀ ਮਾਲੀ ਨੁਕਸਾਨ ਹੋ ਰਿਹਾ। ਸਮੂਹ ਸੰਗਤ ਨਗਰ ਕਲੀਪੁਰ ਵੱਲੋਂ ਉਪਰਾਲਾ ਕੀਤਾ ਗਿਆ ਸੰਗਤਾਂ ਦੇ ਸਹਿਯੋਗ ਦੇ ਨਾਲ ਕਿ ਥੋੜੇ ਦਿਨਾਂ ਤੱਕ ਪਸ਼ੂਆਂ ਵਾਸਤੇ ਹਰਾ ਚਾਰਾ, ਤੂੜੀ ਅਤੇ ਲੰਗਰਾਂ ਦੀ ਰਸਤ ਵਸਤ ਲੈ ਕੇ ਜਾਣ ਦਾ ਉਦਮ ਕੀਤਾ ਗਿਆ। ਸੋ ਪਹਿਲਾਂ ਤਾਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਆ ਕਿ ਆਪੋ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਾ, ਤਾਂ ਕਿ ਜੋ ਹਾਲਾਤ ਪੰਜਾਬ ਦੇ ਬੜੇ ਨਾਜ਼ੁਕ ਬਣੇ ਨੇ, ਜਿੱਥੇ ਜਿੱਥੇ ਹੜ੍ਹ ਆਏ ਹੋਏ ਨੇ ਉੱਥੇ ਉੱਥੇ ਪਹੁੰਚ ਕੇ ਉਹਨਾਂ ਦੀ ਮਦਦ ਕੀਤੀ ਜਾਵੇ, ਮਦਦ ਕੀਤੀ ਜਾ ਸਕੇ। ਬਹੁਤ ਸਾਰੀਆਂ ਸੰਸਥਾਵਾਂ ਇਹ 'ਤੇ ਕੰਮ ਕਰ ਰਹੀਆਂ ਨੇ। ਬਹੁਤ ਸਾਰੇ ਨਗਰਾਂ ਦੇ ਵਿੱਚੋਂ ਬੜੇ ਨੌਜਵਾਨ, ਕਲੱਬ, ਸੁਸਾਇਟੀਆਂ ਮਦਦ ਲੈ ਕੇ ਜਾ ਵੀ ਰਹੇ।